ਦੋਸਤੋ, ਮੈਂ ਪਰਮਜੀਤ ਸਿੰਘ ਅਗਰਵਾਲ, ਮੋਟੀਵੇਸ਼ਨਲ ਸਪੀਕਰ ਤੇ ਫਿਲਾਸਫਰ ਪਟਿਆਲਾ ਤੋਂ। ਅਸਲ ਦੇ ਵਿੱਚ ਮੈਂ ਨਸ਼ੇ ਦੇ ਅਗੇਂਸਟ ਬਹੁਤ ਦੇਰ ਤੋਂ ਹੀ ਕੰਮ ਕਰ ਰਿਹਾ, ਪੰਜਾਬ ਪੁਲਿਸ ਨਾਲ ਵੀ, ਹਰਿਆਣਾ ਪੁਲਿਸ ਨਾਲ ਵੀ। ਤੇ ਹੁਣ ਜਦ ਮੈਂ ਕਿ ਆਪ ਦੇਖਿਆ ਕਿ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਰੁਝਾਨ ਹੈ ਬਹੁਤ ਜ਼ਿਆਦਾ ਵੱਧ ਗਿਆ, ਔਰ ਇਹਦੇ ਵਿੱਚ ਮੇਰੀ ਇਹ ਮਾਨਸਿਕਤਾ ਹੈ ਕਿ ਨਾ ਇਹ ਸਰਕਾਰਾਂ ਦੇ ਵਧਾਏ ਵੱਧਦਾ ਹੈ, ਨਾ ਇਹ ਪੁਲਿਸ ਦੇ ਵਧਾਏ ਵੱਧਦਾ ਹੈ, ਇਹ ਹਮੇਸ਼ਾ ਵੱਧਦਾ ਮਾਤਾ ਪਿਤਾ ਦੀ ਅਣਗਹਿਲੀਆਂ ਕਰਕੇ। ਮੇਰੀ ਆਪਣੀ ਸੋਚ ਹੈ ਕਿ ਜੇ ਇੱਕ ਬੰਦੇ ਨੂੰ ਅਸੀਂ ਸ਼ੂਗਰ ਦੇ ਪੇਸ਼ੈਂਟ ਨੂੰ ਉਹਨਾਂ ਦੀ ਬਿਨਾਂ ਇਜਾਜ਼ਤ ਤੋਂ ਮਿੱਠਾ ਚਾਹ ਦਾ ਕੱਪ ਨਹੀਂ ਦੇ ਸਕਦੇ, ਤਾਂ ਕਿਸੇ ਨੂੰ ਕੋਈ ਨਸ਼ਾ ਕਿਵੇਂ ਕਰਾ ਸਕਦਾ ਹੈ? ਤੇ ਅੱਜ ਪ੍ਰੀਤੀ ਮਲਹੋਤਰਾ ਜੀ ਮੇਰੀ ਵੱਡੀ ਭੈਣ, ਸ਼ਾਰਦਾ ਡਿੰਪਲ ਜੀ ਮੇਰੀ ਭੈਣ ਨੇ ਇੱਕ ਬਹੁਤ ਵਧੀਆ ਇੱਥੇ ਗੈਦਰਿੰਗ ਇਕੱਠਾ ਕੀਤੀ ਅੰਬੇਦਕਰ ਨਗਰ, ਪ੍ਰਤਾਪ ਨਗਰ ਦੇ ਵਿੱਚ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਪਟਿਆਲਾ ਸ਼ਹਿਰ ਦੀ ਸੰਗਤਾਂ ਨੂੰ, ਕਿ ਜ- ਸਾਡੇ ਕੰਟੈਕਟ ਤੇ ਮੈਨੂੰ ਜਦੋਂ ਮਰਜ਼ੀ ਸੰਪਰਕ ਕਰਕੇ ਜਿਹੜੀ ਮਰਜ਼ੀ ਸਭਾ ਦੇ ਵਿੱਚ ਬੁਲਾਓ, ਨਸ਼ਾ ਮੁਕਤੀ ਵਾਸਤੇ ਮੈਂ ਜਾਗਰੂਕ ਕਰੂੰਗਾ ਔਰ ਬਿਨਾਂ ਕੋਈ ਪੈਸਾ ਲਏ ਮੈਂ ਇਹ ਸੇਵਾ ਦੇਣ ਨੂੰ ਪੂਰੇ ਪੰਜਾਬ ਦੇ ਵਿੱਚ ਤਿਆਰ ਹਾਂ। ਬਹੁਤ ਬਹੁਤ।
ਮੇਰਾ ਛੋਟਾ ਭਰਾ ਪਰਮਜੀਤ ਸਿੰਘ ਅਗਰਵਾਲ, ਉਹ- ਉਹਨਾਂ ਨੇ ਪੰਜਾਬ ਜਗਾਓ ਯਾਤਰਾ, ਜਿਸ ਦੇ ਵਿੱਚ ਉਹਨਾਂ ਨੇ ਨਸ਼ਾ ਮੁਕਤ ਪੰਜਾਬ, ਕਰਜ਼ਾ ਮੁਕਤ ਪੰਜਾਬ, ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਨੇ ਤੇ ਅ, ਪ੍ਰਚਾਰ ਕਰ ਰਹੇ ਨੇ, ਸਾਰੇ ਦੇ ਵਿੱਚ ਲੋਕਾਂ ਨੂੰ ਜਾਗਰਤ ਲੋਕਾਂ ਨੂੰ ਜਾਗਰਤ ਕਰ ਰਹੇ ਨੇ ਅ, ਕਿ ਨ- ਆਪਾਂ ਨਸ਼ੇ ਨੂੰ ਨਸ਼ੇ ਤੋਂ ਕਿਵੇਂ ਪੰਜਾਬ ਨੂੰ ਬਚਾਉਣਾ ਹੈ।
ਆਪਣੇ ਮੋਟੀਵੇਸ਼ਨਲ ਸਪੀਕਰ ਪਰਮਜੀਤ ਸਿੰਘ ਅਗਰਵਾਲ ਜੀ ਨੇ ਬਹੁਤ ਵਧੀਆ, ਮੈਂ ਇਹਨਾਂ ਦੀ ਸਪੀਚ ਸੁਣਦੀ ਆਈ ਹਾਂ, ਜਿਨ੍ਹਾਂ ਦੀ ਹਰ ਇੱਕ ਗੱਲ ਮੈਨੂੰ ਬਹੁਤ ਪੋਜ਼ਿਟਿਵ ਲੱਗਦੀ ਹੈ ਤੇ ਅੱਗੇ ਜ਼ਿੰਦਗੀ ਦੇ ਵਿੱਚ ਵਧਣ ਵਾਸਤੇ ਬਹੁਤ ਹੀ ਪ੍ਰੇਰਿਤ ਕਰਦੀਆਂ ਨੇ। ਤਾਂ ਅੱਜ ਦਾ ਇਹ ਪ੍ਰੋਗਰਾਮ ਮੈਂ ਸਪੈਸ਼ਲ ਉਹਨਾਂ ਨੂੰ ਇਸੇ ਕਰਕੇ ਹੀ ਇਨਵਾਈਟ ਕੀਤਾ ਸੀ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਮੁਕਤ ਕਿੱਦਾਂ ਰੱਖਿਆ ਜਾ ਸਕਦਾ ਹੈ, ਉਸ ਬਾਰੇ ਦੱਸਿਆ ਜਾਵੇ।